ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੇ, ਜੇ ਚੰਗੀਆਂ ਨਸਲਾਂ ਬਣਾਉਣੀਆਂ, ਅੱਜ ਆਪਾਂ ਗੱਲ ਕਰਾਂਗੇ ਭੈਣ ਭਰਾ ਦੇ ਪਿਓ ਧੀ ਦੇ ਜੋੜਿਆਂ ਦੀ, ਠੀਕ ਆ ਬਾਈ? ਜੇ ਬਣਾਉਣੀਆਂ ਚੰਗੀਆਂ ਨਸਲਾਂ, ਪੂਰੀਆਂ ਵਧੀਆ ਤੇ ਘੈਂਟ ਨਸਲਾਂ, ਤੁਸੀਂ ਆਹਨੇ ਆ ਵੀ ਸਾਡੇ ਕਬੂਤਰ ਘਰੇ ਉੱਡਣ, ਹੱਦੋਂ ਵੱਧ ਉੱਡਣ ਉੱਡਣ, ਪੂਰਾ ਸਾਨੂੰ 100 'ਚ 100% ਰਿਜ਼ਲਟ ਮਿਲੇ ਤੇ ਪੂਰੇ ਵਧੀਆ ਕਬੂਤਰ ਉੱਡਣ, ਤਾਂ ਵੀਰੇ ਉਹਦੇ ਲਈ ਆਪਾਂ ਨੂੰ ਪੂਰੇ ਵਧੀਆ ਜੋੜੇ ਲਾਉਣੇ ਪੈਣਗੇ ਬਈ। ਪੂਰੇ ਸੋਧ ਕੇ ਜੋੜੇ ਲਾਉਣੇ ਪੈਣਗੇ ਆ, ਪੂਰੀ ਗੱਲ ਪਰਖ ਕੇ ਜੋੜੇ ਲਾਉਣੇ ਪੈਣਗੇ ਵੀ ਜੋੜੇ ਉਹ ਲਾਓ ਜਿਹੜਾ ਆਪਾਂ ਕਬੂਤਰ ਬਾਜੀ ਛੱਡਿਆ, ਕਬੂਤਰ ਨਹੀਂ ਭੱਜਿਆ, ਕਬੂਤਰੀ ਬਾਜੀ ਛੱਡੀ ਆ, ਕਬੂਤਰੀ ਨਹੀਂ ਭੱਜੀ, ਉਹਨਾਂ ਨੂੰ ਆਪਸ ਵਿੱਚ ਲਾ ਦਿਓ ਵੀਰੇ, ਠੀਕ ਆ? ਤੇ ਜੇ ਕਬੂਤਰ ਭੱਜਿਆ, ਕਬੂਤਰੀ ਭੱਜੀ ਨਹੀਂ, ਉਹ ਲਾ ਦਿਓ ਵੀਰੇ। ਉਹ ਚੋਂ ਕਬੂਤਰ ਭੱਜਦੇ ਵੀ ਆ, ਨਹੀਂ ਵੀ ਭੱਜਦੇ, ਪਰ ਜਿਹੜਾ ਕਬੂਤਰ ਨਹੀਂ ਭੱਜਿਆ ਉਹ ਕਬੂਤਰ ਲਾਇਆ ਤੇ ਕਬੂਤਰੀ ਨਹੀਂ ਭੱਜੀ ਤੇ ਉਹ ਜੋੜੇ ਲਾਏ, ਉਹ ਕਦੇ ਨਹੀਂ ਭੱਜਣਗੇ। ਤੇ ਬਈ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ, ਆਪਣੇ ਕੋਲ ਭੈਣ ਭਰਾ ਦੇ ਪਿਓ ਧੀ ਦੇ ਜੋੜੇ ਆ ਬਈ, ਤੇ ਆਪਾਂ ਉਹਨਾਂ ਦੇ ਬੱਚੇ ਅੱਡੋ ਅੱਡੀ ਬਲੱਡ ਲਾਈਨਾਂ ਨਾਲ ਲਾ ਦਈਦੇ ਆ। ਤੇ ਕਈ ਵੀਰਾਂ ਨੂੰ ਐਂ ਡਾਊਟ ਆ ਵੀ ਭੈਣ ਭਰਾ ਦੇ ਪਿਓ ਧੀ ਦੇ ਬੱਚਿਆਂ 'ਚ ਆਪਦੇ ਬਲੱਡ ਲਾਈਨ 'ਚ ਬਿਮਾਰੀ ਆ ਜਾਂਦੀ ਆ। ਹਾਂ ਵੀਰੇ, ਮੰਨਦੇ ਆ ਗੱਲ ਇਹ ਚੀਜ਼ ਦੀ ਬਿਮਾਰੀ ਆ ਜਾਂਦੀ ਆ, ਪਰ ਦੋ ਦੋ ਤਿੰਨ ਤਿੰਨ ਝੋਲੀਆਂ ਲੈ ਕੇ ਉਦੋਂ ਬਾਅਦ ਜੋੜੇ ਤੋੜ ਦਿਓ, ਕੇਰਾਂ ਬੱਚੇ ਲੈ ਲਓ, ਕਬੂਤਰ ਪਿਓਰ ਕਰ ਲਓ। ਤੇ ਤੁਹਾਨੂੰ ਵਿਖਾਉਂਦੇ ਵੀਰੇ ਆਪਾਂ ਅੱਜ ਤਿੰਨ ਜੋੜੇ ਨਵੇਂ ਲਾਏ ਆ ਹੋਰ ਭੈਣ ਭਰਾਵਾਂ ਦੇ। ਤੇ ਮੇਰਾ ਭਰਾ ਜੋੜੇ ਲਾਓ, ਦੋ ਦੋ ਤਿੰਨ ਤਿੰਨ ਝੋਲੀਆਂ ਲਾਓ ਤੇ ਉਦੋਂ ਬਾਅਦ ਕਬੂਤਰ ਤੋੜ ਦਿਓ, ਉਹ ਤੁਹਾਡੇ ਕੋਲ ਕਬੂਤਰ ਪਿਓਰ ਬਣ ਜਾਣਗੇ ਬਈ। ਤੇ ਅੱਜ ਤੁਹਾਨੂੰ ਮੈਂ ਭੈਣ ਭਰਾ ਤੇ ਪਿਓ ਧੀ ਦੇ ਜੋੜੇ ਵਿਖਾਉਣਾ, ਭੈਣ ਭਰਾ ਹੀ ਆ ਵੀਰੇ, ਸੌਰੀ, ਤਿੰਨੇ। ਦੇਖੋ, ਆਹ ਜੋੜਾ ਲਾਇਆ ਗਾਲੜਿਆਂ ਦਾ, ਇਹ ਦੋਨੇ ਭੈਣ ਭਰਾ ਬਈ। ਦੇਖ ਲਓ ਗਾਲੜੇ, ਆਹ ਕਬੂਤਰੀ ਆ ਗਾਲੜੀ, ਆਹ ਕਬੂਤਰ ਆ ਗਾਲੜਾ। ਅੱਖਾਂ ਦੋਨਾਂ ਦੀਆਂ ਸੇਮ ਆ ਬਈ, ਪੀਲੀਆਂ ਅੱਖਾਂ ਦੋਨਾਂ ਦੀਆਂ ਜਮਾਂ। ਦੇਖ ਲਓ, ਗਾਲੜੇ ਆ ਇਹ ਦੋਨੇ। ਆਪਾਂ ਇਹਨਾਂ ਦਾ ਬਲੌਗ ਵੀ ਪਾਇਆ ਹੋਇਆ ਸੀਗਾ ਤੇ ਵੀਡੀਓ ਵੀ ਪਾਈ ਹੋਈ ਸੀ ਵੀ ਜੇ ਆਪਣੀ ਵੀਡੀਓ ਤੇ ਲੱਖ ਵਿਊ ਕਰਤਾ, ਆਪਾਂ ਕਿਸੇ ਦੀ ਅੜੀ ਭੰਨਣੀ ਆ, ਤਾਂ ਆਪਾਂ ਇਹ ਜੋੜਾ ਫ੍ਰੀ ਗਿਫਟ ਕਰਾਂਗੇ ਬਈ। ਇਹਨਾਂ ਦੇ ਆਪਾਂ ਆਫਰ ਪਾ ਦਿਆਂਗੇ ਸਾਰੇ ਵੀਰਾਂ ਨੂੰ ਇਕੱਠੇ ਕਰਕੇ, ਇਕੱਠ ਕਰਕੇ ਇੱਕ ਖੁੱਲ੍ਹੀ ਜਗ੍ਹਾ 'ਤੇ, ਤੇ ਇੱਕ ਪਰਚੀ ਪਾ ਦਿਆਂਗੇ ਫ੍ਰੀ ਦੀ, ਜਿਹੜੇ ਵੀਰ ਦੀ ਕਿਸਮਤ 'ਚ ਆ ਉਹ ਵੀਰ ਲੈ ਜੂਗੇ ਜੋੜਾ। ਚਲੋ ਜੇ ਤਾਂ ਵੀਰ ਤੁਸੀਂ ਉਹ ਵੀਡੀਓ ਨੂੰ ਸਪੋਰਟ ਕੀਤੀ ਤਾਂ ਆਪਾਂ ਜ਼ਰੂਰ ਪਾਵਾਂਗੇ, ਨਹੀਂ ਫਿਰ ਆਪਣੇ ਕੋਲ ਜੋੜਾ ਤਾਂ ਹੈਗਾ ਹੀ ਆ। ਤੇ ਭੈਣ ਭਰਾ ਦਾ ਜੋੜਾ ਦੇਖ ਲਓ ਬਾਈ, ਕਬੂਤਰੀ ਆ ਆਪਣੀ ਉੱਡੀ ਸੀ 5 ਵਜੇ ਤਾਈਂ, ਇਹਦਾ ਆਪਾਂ ਬਲੌਗ ਵੀ ਪਾਇਆ 40 45 ਟੈਂਪਰੇਚਰ ਦਾ, ਜਾਂ ਕਬੂਤਰ ਵੀ ਪੂਰਾ ਘੈਂਟ ਤੇ ਜ਼ਬਰਦਸਤ ਬਈ, ਦੇਖ ਲਓ। ਤੇ ਹੁਣ ਤੁਹਾਨੂੰ ਮੈਂ ਵਿਖਾਉਣਾ ਜੋੜਾ ਵੀਰੇ, ਰੱਤਾ ਕਬੂਤਰ ਤੇ ਲਾਲ ਚੀਨੀ ਕਬੂਤਰੀ, ਇਹ ਵੀ ਦੋਨੇ ਭੈਣ ਭਰਾ ਹੀ ਆ। ਆਹ ਦੇਖ ਲਓ ਕਬੂਤਰੀ ਚਿੱਟੀਆਂ ਅੱਖਾਂ ਦੀ, ਕਬੂਤਰ ਹੈਗਾ ਰੱਤਾ, ਖੱਟੀਆਂ ਅੱਖਾਂ ਦਾ, ਪਜਾਮੀ ਮੌਜ ਇਹਦੇ। ਇਹ ਵੀ ਜੋੜਾ ਵੀਰੇ ਭੈਣ ਭਰਾ ਦਾ ਹੀ ਆ। ਕਬੂਤਰੀ ਬਾਹਲੀ ਜ਼ਿਆਦਾ ਮਸਤ, ਬਾਹਲੀ ਗਰਮ ਹੋਈ ਪਈ ਆ। ਕਬੂਤਰ ਹਜੇ ਗੁੜਕਦਾ ਨਹੀਂ, ਥੋੜ੍ਹਾ ਜਿਹਾ ਜਾਲ ਦੇ ਵਿੱਚ ਤਾੜਾ ਕਰਕੇ ਉੱਪਰ ਆਇਆ ਮਨਾਉਂਦਾ, ਖੁੱਡੇ 'ਚ ਪਾਉਂਦਾ ਪੂਰਾ ਖੌਰੂ। ਤੇ ਆਪਾਂ ਇਹ ਲੱਗੇ ਭੈਣ ਭਰਾ ਦਾ ਜੋੜਾ ਲਾਉਣ। ਦੇਖ ਲਓ ਕਬੂਤਰੀ ਪੂਰੀ ਮਸਤ ਆ। ਕਬੂਤਰੀ ਕਬੂਤਰ ਦੇ ਉੱਤੇ ਚੜ੍ਹਨ ਨੂੰ ਫਿਰਦੀ, ਕਬੂਤਰ ਹਜੇ ਗੁੜਕਦਾ ਨਹੀਂ। ਚਲੋ ਵੀਰੇ ਲੱਗ ਜੂਗਾ, ਕੋਈ ਨਹੀਂ ਗੁੜਕਣਾ। ਤੇ ਕਬੂਤਰੀ ਦੇਖ ਲਓ ਕਿੱਡੀ ਘੈਂਟ ਆ ਬਈ, ਲਾਲ ਚੀਨੀ ਚਿੱਟੀਆਂ ਅੱਖਾਂ ਦੀ ਤੇ ਕਬੂਤਰ ਦੇ ਪਜਾਮੀ ਮੌਜ ਆ, ਖੱਟੀਆਂ ਅੱਖਾਂ। ਤੇ ਹੁਣ ਵੀਰੇ ਜੋੜਾ ਤੁਹਾਨੂੰ ਇੱਕ ਹੋਰ ਵਿਖਾਉਂਦੇ ਆ, ਉਹ ਵੀ ਭੈਣ ਭਰਾ ਦਾ ਹੀ ਆ ਬਈ। ਆਹ ਕਰ ਲਓ ਚੈੱਕ ਬਈ, ਇਹ ਵੀ ਭੈਣ ਭਰਾ ਦਾ ਜੋੜਾ ਹੀ ਆ। ਚਿੱਟੀਆਂ ਅੱਖਾਂ ਦਾ ਕਬੂਤਰ ਤੇ ਚਿੱਟੀਆਂ ਅੱਖਾਂ ਦੀ ਕਬੂਤਰੀ ਆ। ਇਹ ਵੀ ਦੋਨੇ ਸਗੇ ਭੈਣ ਭਰਾ ਹੀ ਆ ਬਈ। ਤੇ ਜੇ ਵੀਰਾਂ ਨੂੰ ਕੋਈ ਡਾਊਟ ਹੁੰਦਾ ਵੀ ਹਾਂ ਵੀ ਕਬੂਤਰ ਸਗੇ ਭੈਣ ਭਰਾ ਲਾਈਏ ਤਾਂ ਬਿਮਾਰੀ ਪੈ ਜਾਂਦੀ ਹੈ, ਤੇ ਵੀਰੇ ਦੋ ਤਿੰਨ ਝੋਲੀਆਂ ਲੈ ਲਓ, ਉਦੋਂ ਬਾਅਦ ਕਬੂਤਰ ਤੋੜ ਦਿਓ, ਕਿਉਂਕਿ ਦੋਵਾਂ ਤਿੰਨਾਂ ਝੋਲੀਆਂ 'ਚ ਤੁਹਾਡੇ ਕੋਲ ਬਥੇਰੇ ਬੱਚੇ ਹੋਏ ਨੇ ਆਪਦੇ ਪਿਓਰ। ਉਦੋਂ ਬਾਅਦ ਉਹ ਬੱਚੇ ਤੁਸੀਂ ਆਪਸ ਨੇ ਨਹੀਂ ਮਿਲਾਉਣੇ। ਜਿਵੇਂ ਆਹ ਬਲੱਡ ਲਾਈਨ ਅੱਡ ਆ ਵੀਰੇ, ਇਹਨਾਂ ਦੇ ਬੱਚੇ ਹੋਣਗੇ, ਆਪਾਂ ਇਹਨਾਂ ਦੇ ਬੱਚਿਆਂ ਨਾਲ ਲਾਵਾਂਗੇ, ਜਾਂ ਇਹਨਾਂ ਦੇ ਬੱਚੇ ਆਪਾਂ ਇਹਨਾਂ ਦੇ ਬੱਚਿਆਂ ਨਾਲ ਲਾਵਾਂਗੇ। ਅੱਡੋ ਅੱਡੀ ਲਾਓ। ਆਹ ਕਬੂਤਰੀ ਵੇਖੋ ਵੀਰੇ, ਬਾਹਲੀ ਮਸਤ ਕਬੂਤਰ, ਇਹ ਥੋੜ੍ਹਾ ਉੱਪਰਾ ਮਨਾਉਂਦਾ। ਤੇ ਭਰਾ ਬਣ ਕੇ ਭੈਣ ਭਰਾ ਦੇ ਪਿਓ ਧੀ ਦੇ ਜੋੜੇ ਲਾਓ ਤੇ ਤੁਹਾਡੇ ਕੋਲ ਪੂਰੇ 100 ਚੋਂ 100% ਦੇ ਬੱਚੇ ਹੋਣਗੇ, ਜੋੜੇ ਹੋਣਗੇ ਤੇ ਬੱਚੇ 100 ਚੋਂ 100% ਹੋਣਗੇ। ਤੇ ਅਗਾਂਹ ਉਹਨਾਂ ਦੇ ਬੱਚੇ ਅੱਡੋ ਅੱਡੀ ਬਲੱਡ ਲਾਈਨਾਂ ਨਾਲ ਲਾ ਦਿਓ। ਜਿਵੇਂ ਇਹਨਾਂ ਦੇ ਬੱਚੇ ਮੰਨ ਲਓ ਤੁਹਾਡੇ ਕੋਲ ਆਹ ਕਬੂਤਰ ਆ ਦੋ ਜੋੜੇ, ਇਹਨਾਂ ਦੇ ਬੱਚੇ ਤੁਹਾਡੇ ਕੋਲ ਨਿਕਲੇ ਆਏ ਤੇ ਇੱਕ ਜੋੜਾ ਤੁਹਾਡੇ ਕੋਲ ਆਹ ਜਾਂ ਗਾਲੜਿਆਂ ਦਾ, ਤੇ ਉਹਨਾਂ ਦੇ ਬੱਚੇ ਤੁਸੀਂ ਆਹ ਗਾਲੜਿਆਂ ਨਾਲ ਲਾ ਸਕਦੇ ਆ, ਠੀਕ ਆ ਵੀਰੇ। ਤੇ ਜਾਂ ਗਾਲੜਿਆਂ ਦੇ ਬੱਚੇ ਆਪਾਂ ਇੱਧਰ ਆ ਲਾਲ ਚੀਨੇ ਦੇ ਜੋੜਿਆਂ ਨਾਲ ਲਾ ਸਕਦੇ ਹਾਂ। ਤੇ ਜੇ ਆਪਾਂ ਇਹਨਾਂ ਦੇ ਬੱਚੇ ਮੰਨ ਲਓ ਇਹਨਾਂ ਦੇ ਬੱਚੇ ਆਪਾਂ ਇਹਨਾਂ ਦੇ ਬੱਚਿਆਂ ਨਾਲ ਹੀ ਲਾ ਦੇ, ਜਾਂ ਇਹਨਾਂ ਦੀ ਨਸਲ 'ਚ ਫੇਰ ਲਾ ਤੇ ਬਲੱਡ ਲਾਈਨ 'ਚ, ਫਿਰ ਵੀ ਉਹ ਬੱਚੇ ਨਹੀਂ ਉੱਡਣੇ ਵੀਰੇ, ਉਹ ਤਾਂ ਫਿਰ ਮਰਨਗੇ ਹੀ ਮਰਨਗੇ, 100% ਹੀ ਮਰਨਗੇ। ਇਹ ਗਾਰੰਟੀ ਦਿੰਦਾ ਆਪਾਂ, 100% ਹੀ ਬੱਚੇ ਮਰਨਗੇ। ਇਸ ਕਰਕੇ ਭਰਾ ਬਣ ਕੇ ਇਹਨਾਂ ਦੇ ਬੱਚੇ ਇੱਧਰ ਲਾ ਦਿਓ ਆਹ ਲਾਲ ਚੀਨਿਆਂ ਨਾਲ, ਅੱਡ ਅੱਡ ਬਲੱਡ ਲਾਈਨ ਹੋ ਗਈ। ਤੇ ਆਹ ਲਾਲ ਚੀਨਿਆਂ ਦੇ ਬੱਚੇ ਬੇਸ਼ੱਕ ਦੀ ਇੱਧਰ ਐਂ ਲਾ ਦਿਓ। ਅੱਡੋ ਅੱਡੀ ਬਲੱਡ ਲਾਈਨਾਂ ਨਾਲ ਲਾਉਣੇ, ਪਿਓ ਧੀ ਦੇ ਭੈਣ ਭਰਾ ਦੇ ਬੱਚੇ ਜ਼ਰੂਰ ਕਢਾ ਲਓ, ਪਰ ਲਾਉਣੇ ਅੱਡੋ ਅੱਡੀ ਬਲੱਡ ਲਾਈਨਾਂ ਨਾਲ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਤੇ ਜਲਦੀ ਵੀਡੀਓ ਪਾਵਾਂਗੇ ਆਪਾਂ ਵੀਰੇ 43 44 ਟੈਂਪਰੇਚਰ ਤੇ, ਨਾਲੇ ਦੱਸਾਂਗੇ ਦੇਸੀ ਭਸਮ ਵਾਲੀ ਗੋਲੀ। ਤੇ ਮਿਲਦੇ ਹਾਂ ਜਲਦੀ ਫੇਰ ਇੱਕ ਨਵੇਂ ਬਲੌਗ 'ਚ, ਤੇ ਵੀਡੀਓ ਕਰ ਦਿਓ ਸ਼ੇਅਰ ਤਾਂ ਕਿ ਹਰ ਇੱਕ ਭਰਾ ਦਾ ਭਲਾ ਹੋ ਜੇ।